ਹਾਂਜੀ ਬੇਟਾ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਤਾਂ ਅੱਜ ਦੀ ਵੀਡੀਓ 'ਚ ਬੇਟਾ ਗੱਲ ਕਰਾਂਗੇ ਜੋ ਤੁਹਾਡਾ 12ਵੀਂ ਜਮਾਤ ਦਾ ਵੀ ਹਿਸਟਰੀ ਦਾ ਪੇਪਰ ਹੋਣ ਜਾ ਰਿਹਾ ਹੈਗਾ, ਉਸ ਪੇਪਰ ਦੇ ਲਈ ਤੁਹਾਡੇ ਜਿਹੜੇ 5-5 ਅੰਕਾਂ ਦੇ ਇੰਪੋਰਟੈਂਟ ਕੁਐਸਚਨਸ ਨੇ, ਠੀਕ ਹੈ, ਉਹਨਾਂ ਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਕਿਹੜੇ-ਕਿਹੜੇ ਕੁਐਸਚਨ ਨੇ 5-5 ਨੰਬਰ ਦੇ ਵਿੱਚ ਜਿਹੜੇ ਤੁਹਾਨੂੰ ਪੇਪਰ ਦੇ ਵਿੱਚ ਪੁੱਛੇ ਜਾ ਸਕਦੇ ਨੇ। ਸਿਲੇਬਸ ਦੇ ਅਨੁਸਾਰ ਹੀ ਚੱਲਾਂਗੇ ਬੇਟਾ ਆਪਾਂ। ਤਾਂ ਜਿਵੇਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਾਠ ਹੈ ਵੀ ਪੰਜਾਬ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਅਤੇ ਉਹਨਾਂ ਦਾ ਇਸ ਦੇ ਇਤਿਹਾਸ ਉੱਤੇ ਪ੍ਰਭਾਵ। ਤਾਂ ਇਹਦੇ ਵਿੱਚੋਂ ਕੁਐਸਚਨ ਜਿਹੜਾ ਬਣ ਸਕਦਾ ਵੱਡਾ, ਉਹ ਬਣ ਸਕਦਾ ਹੈਗਾ ਵੀ ਆਪਣੇ ਕੋਲ ਪੰਜਾਬ ਦੀਆਂ ਵਿਸ਼ੇਸ਼ਤਾਵਾਂ ਦਾ ਇਤਿਹਾਸ ਉੱਤੇ ਪ੍ਰਭਾਵ, ਇੱਕ ਤਾਂ ਇਹੀ ਬਣ ਸਕਦਾ ਹੈਗਾ, ਠੀਕ ਹੈ। ਦੂਸਰਾ, ਜਿਹੜੀਆਂ ਪੰਜਾਬ ਦੀਆਂ ਭੌਤਿਕ ਵਿਸ਼ੇਸ਼ਤਾਵਾਂ ਨੇ ਉਹਨਾਂ ਦਾ ਇਤਿਹਾਸ ਉੱਤੇ ਕੀ ਪ੍ਰਭਾਵ ਪੈ ਸਕਦਾ, ਇਹ ਕੁਐਸਚਨ ਬਣ ਸਕਦਾ ਹੈਗਾ, ਠੀਕ ਹੈ। ਤੀਸਰਾ, ਪੰਜਾਬ ਦੀਆਂ ਜਿਹੜੀਆਂ ਭੌਤਿਕ ਵਿਸ਼ੇਸ਼ਤਾਵਾਂ ਨੇ ਉਹਨਾਂ ਦਾ ਰਾਜਨੀਤਿਕ ਪ੍ਰਭਾਵ ਕੀ ਹੋ ਸਕਦਾ ਹੈਗਾ, ਆਰਥਿਕ ਪ੍ਰਭਾਵ ਕੀ ਹੋ ਸਕਦਾ ਹੈਗਾ, ਇਹਦੇ ਬਾਰੇ ਤੁਸੀਂ ਜ਼ਰੂਰ ਪੜ੍ਹਿਓ ਸਾਰੇ ਵਿਦਿਆਰਥੀ, ਇਹਦੇ ਵਿੱਚੋਂ ਕੁਐਸਚਨ ਤੁਹਾਨੂੰ ਪੁੱਛਿਆ ਜਾ ਸਕਦਾ ਹੈਗਾ, ਠੀਕ ਵੀ। ਦੂਸਰਾ ਜਿਹੜਾ ਤੁਹਾਡਾ ਪਾਠ ਹੈਗਾ, ਨੋਟ ਕਰ ਲਿਓ ਕਿਉਂਕਿ ਮੈਂ ਕੁਐਸਚਨ ਲਿਖੇ ਨੇਗੇ, ਸਿਰਫ ਤੁਹਾਨੂੰ ਬੋਲ ਕੇ ਦੱਸ ਰਿਹਾਗਾ, ਤੁਸੀਂ ਬੇਸ਼ੱਕ ਵੀਡੀਓ ਰੋਕ ਕੇ ਆਪਣਾ ਨੋਟ ਕਰਕੇ ਬਾਅਦ ਦੇ ਵਿੱਚ ਯਾਦ ਕਰ ਲਿਓ। ਪੰਜਾਬ ਦੇ ਇਤਿਹਾਸਿਕ ਸੋਮੇ, ਇਹਦੇ ਵਿੱਚ ਤੁਸੀਂ ਕੀ ਕਰਨਾ ਹੈਗਾ ਵੀ ਪੰਜਾਬ ਦੇ ਇਤਿਹਾਸਿਕ ਸੋਮਿਆਂ ਦੇ ਵਿੱਚ ਤੁਸੀਂ ਜਿਹੜੇ ਮਹੱਤਵਪੂਰਨ ਸੋਮੇ ਨੇ, ਕੁਝ ਕੁ ਫਾਰਸੀ ਦੇ, ਠੀਕ ਹੈ, ਇਸ ਤਰੀਕੇ ਨਾਲ ਅੰਗਰੇਜ਼ੀ ਦੇ, ਉਹ ਤੁਸੀਂ ਜ਼ਰੂਰ ਯਾਦ ਕਰਨੇ ਹੈਗੇ। ਜਿਵੇਂ ਭਾਈ ਵੀਰ ਸਿੰਘ ਦੇ ਬਾਰੇ ਹੋ ਗਿਆ, ਠੀਕ ਹੈ, ਤਵਾਰੀਖ ਖਾਲਸਾ ਹੋ ਗਿਆ, ਉਹ ਜਿਹੇ ਜਿਹੜੇ ਮਹੱਤਵਪੂਰਨ ਕੁਝ ਕੁ ਇਤਿਹਾਸਿਕ ਸੋਮੇ ਨੇ ਉਹ ਜ਼ਰੂਰ ਪੜ੍ਹਨੇ ਹੈਗੇ। ਇਹਨਾਂ ਵਿੱਚੋਂ ਵੀ ਤੁਹਾਨੂੰ 1 ਨੰਬਰ ਦਾ, 3 ਨੰਬਰ ਦਾ ਜਾਂ 5 ਨੰਬਰ ਦਾ ਕੁਐਸਚਨ ਕੋਈ ਆ ਸਕਦਾ ਹੈਗਾ, ਠੀਕ। ਇਸ ਤੋਂ ਬਾਅਦ ਵੀ 16ਵੀਂ ਸਦੀ ਦੇ ਆਰੰਭ ਵਿੱਚ ਪੰਜਾਬ ਦੀ ਰਾਜਨੀਤਿਕ, ਸਮਾਜਿਕ ਤੇ ਆਰਥਿਕ ਦਸ਼ਾ, ਠੀਕ ਹੈ, ਇਹਦੇ ਬਾਰੇ ਤੁਸੀਂ ਜ਼ਰੂਰ ਪੜ੍ਹਿਓ। ਇਹਦੇ ਵਿੱਚੋਂ ਅਕਸਰ ਇੱਕ ਕੁਐਸਚਨ ਆਏਗਾ, ਜਿਵੇਂ ਉਸ ਸਮੇਂ ਦੀਆਂ ਸਮਾਜਿਕ ਔਰਤਾਂ ਦੀ, ਸੌਰੀ, ਉਸ ਸਮੇਂ ਦੀਆਂ ਜਿਹੜੀਆਂ ਔਰਤਾਂ ਸੀ ਉਹਨਾਂ ਦੀ ਹਾਲਤ ਕਿਹੋ ਜਿਹੀ ਸੀ, ਠੀਕ ਹੈ, ਉਹਦੇ ਬਾਰੇ ਜਾਂ ਉਹਨਾਂ ਦੀ ਸਥਿਤੀ ਕਿਹੋ ਜਿਹੀ ਸੀ, ਉਹਦੇ ਬਾਰੇ ਕੁਐਸਚਨ ਆ ਸਕਦਾ ਹੈਗਾ। ਸਮਾਜ ਕਿੰਨੇ ਵਰਗਾਂ 'ਚ ਵੰਡਿਆ ਸੀ, ਉਹਦੇ ਬਾਰੇ ਤੁਹਾਨੂੰ ਕੁਐਸਚਨ ਆ ਸਕਦਾ ਇਹਦੇ ਵਿੱਚੋਂ, ਠੀਕ। ਇਹ 1 ਨੰਬਰ, 3 ਨੰਬਰ, 5 ਨੰਬਰ ਕਿਸੇ ਵੀ ਤਰੀਕੇ ਨਾਲ ਤੁਹਾਨੂੰ ਕੁਐਸਚਨ ਪੁੱਛਿਆ ਜਾ ਸਕਦਾ ਹੈਗਾ। ਗੁਰੂ ਨਾਨਕ ਦੇਵ ਜੀ ਦਾ ਜੀਵਨ ਸਿੱਖਿਆਵਾਂ ਬਾਰੇ, ਠੀਕ ਹੈ। ਹੁਣ ਇਹਦੇ ਵਿੱਚ ਵੀ ਜਿਹੜਾ ਵਧੀਆ, ਸਭ ਤੋਂ ਵਧੀਆ ਕੁਐਸਚਨ ਹੈਗਾ, ਉਹ ਤੁਸੀਂ ਕੀ ਕਰ ਸਕਦੇ ਹੋ ਕਿ ਇੱਕ ਤਾਂ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਬਾਰੇ, ਠੀਕ ਹੈ, ਪਹਿਲਾ। ਦੂਸਰਾ ਵੀ ਉਹਨਾਂ ਦੀਆਂ ਜਿਹੜੀਆਂ ਯਾਤਰਾਵਾਂ ਸੀ ਉਹਨਾਂ ਬਾਰੇ ਪੜ੍ਹ ਲਿਓ, ਕਦੋਂ ਤੋਂ ਕਦੋਂ ਤੱਕ ਸ਼ੁਰੂ ਹੋਈਆਂ। ਤੀਸਰਾ ਵੀ ਉਹਨਾਂ ਦੀਆਂ ਜਿਹੜੀਆਂ ਬਾਣੀਆਂ ਨੇ ਉਹਨਾਂ ਬਾਰੇ ਵੀ ਤੁਸੀਂ ਜ਼ਰੂਰ ਪੜ੍ਹਨਾ ਗਾ ਇਸ ਪਾਠ ਦੇ ਵਿੱਚ। ਗੁਰੂ ਨਾਨਕ ਦੇਵ ਜੀ ਦੇ ਜੀਵਨ ਬਾਰੇ ਵੀ ਥੋੜ੍ਹਾ ਜਿਹਾ ਪੜ੍ਹ ਲਿਓ, ਉਹਨਾਂ ਦੇ ਜਨਮ ਬਾਰੇ, ਬਚਪਨ ਦੇ ਵਿੱਚ ਕਿਹੜੇ ਕਿਹੜੇ ਕਿੱਤੇ ਕੀਤੇ ਉਹਦੇ ਬਾਰੇ, ਠੀਕ ਹੈ। ਇਸ ਤੋਂ ਬਾਅਦ ਉਹਨਾਂ ਦੀਆਂ ਸਿੱਖਿਆਵਾਂ ਬਾਰੇ, ਪਰਮਾਤਮਾ ਸੰਬੰਧੀ ਵਿਚਾਰਾਂ ਬਾਰੇ, ਹੈ ਨਾ, ਉਹ ਸੇਮ ਜਿਹੇ ਇਹਦੇ ਵਿੱਚ ਹੀ ਨੇ ਸਾਰੇ ਉਹ। ਅਤੇ ਇਸ ਤੋਂ ਬਾਅਦ ਉਹਨਾਂ ਦੀਆਂ ਬਾਣੀਆਂ ਬਾਰੇ ਵੀ ਪੜ੍ਹ ਲਿਓ ਥੋੜ੍ਹਾ ਜਿਹਾ, ਯਾਤਰਾਵਾਂ ਵੀ ਬਾਰੇ ਪੜ੍ਹ ਸਕਦੇ ਨੇ, ਉਹਨਾਂ ਨੇ ਉਦਾਸੀਆਂ ਕੀਤੀਆਂ ਨੇ, ਤਾਂ ਹੋਰ ਵੀ ਜ਼ਿਆਦਾ ਵਧੀਆ ਹੋ ਜਾਏਗਾ।
ਇਸ ਤੋਂ ਬਾਅਦ ਪਿਆਰੇ ਵਿਦਿਆਰਥੀਓ, ਗੁਰੂ ਅੰਗਦ ਦੇਵ ਜੀ। ਇੱਕ ਹੋਰ ਵੀ ਇੱਥੇ ਜਿੰਨੇ ਵੀ ਸਾਡੇ ਗੁਰੂ ਸਾਹਿਬਾਨ ਨੇ, 10 ਗੁਰੂ ਸਾਹਿਬਾਨ ਬੇਟਾ, ਠੀਕ ਹੈ, ਉਹਨਾਂ ਦੇ ਜਿਹੜੇ ਕਹਿ ਸਕਦੇ ਹੈਗੇ ਬੱਚੇ ਹੈਗੇ, ਉਹਨਾਂ ਬਾਰੇ ਜ਼ਰੂਰ ਪੜ੍ਹਿਓ, ਉਹਨਾਂ ਦੇ ਪੁੱਤਰਾਂ ਪੁੱਤਰੀਆਂ ਬਾਰੇ, ਠੀਕ ਹੈ, ਉਹਨਾਂ ਦੇ ਪਰਿਵਾਰਕ ਮੈਂਬਰਾਂ ਬਾਰੇ ਵੀ ਜ਼ਰੂਰ ਪੜ੍ਹਿਓ, ਉਹਨਾਂ ਦੇ ਵਿੱਚ ਵੀ ਅਕਸਰ ਕੁਐਸਚਨ ਪੁੱਛੇ ਤੁਹਾਨੂੰ ਜਾ ਸਕਦੇ ਹੈਗੇ। ਇਸ ਤੋਂ ਬਾਅਦ ਵੀ ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਇਹਨਾਂ ਤਿੰਨੋਂ ਗੁਰੂ ਸਾਹਿਬਾਨਾਂ ਦੇ ਵੀ ਤੁਸੀਂ ਯੋਗਦਾਨ ਪੜ੍ਹਨੇ ਨੇ, ਠੀਕ ਹੈ। ਜਿਵੇਂ ਸਿੱਖ ਧਰਮ ਦੇ ਵਿਕਾਸ ਦੇ ਵਿੱਚ ਇਹਨਾਂ ਦੇ ਯੋਗਦਾਨ ਬਾਰੇ ਤੁਸੀਂ ਜ਼ਰੂਰ ਪੜ੍ਹਨਾ ਗਾ, ਇਹਦੇ ਵਿੱਚੋਂ ਅਕਸਰ ਇੱਕ ਵੱਡਾ ਕੁਐਸਚਨ ਆ ਜਾਂਦਾ ਗਾ, ਠੀਕ ਹੈ। ਤਾਂ ਹੁਣ ਉਹ ਕੋਈ ਵੀ ਆ ਸਕਦਾ ਗਾ, ਇਸ ਲਈ ਤੁਸੀਂ ਇਹਨਾਂ ਨੂੰ ਜ਼ਰੂਰ ਪੜ੍ਹਨਾ ਗਾ। ਦੂਸਰਾ ਵੀ ਜਿਵੇਂ ਗੁਰੂ ਅੰਗਦ ਦੇਵ ਜੀ ਸਮੇਂ ਕੁਐਸਚਨ ਪੁੱਛਿਆ ਜਾਂਦਾ ਉਹਨਾਂ ਦੇ ਵਿੱਚੋਂ ਗੁਰਮੁਖੀ ਲਿਪੀ ਬਾਰੇ, ਠੀਕ ਹੈ, ਗੁਰਮੁਖੀ ਲਿਪੀ ਨੂੰ ਮਹੱਤਵਪੂਰਨ ਬਣਾਉਣ ਲਈ ਉਹਨਾਂ ਨੇ ਕੀ ਯਤਨ ਕੀਤੇ ਜਾਂ ਕੀ ਕੀ ਕਾਰਜ ਕੀਤੇ। ਦੂਸਰਾ ਕਿਹੜੀ ਬਾਣੀ ਦੀ ਰਚਨਾ ਕੀਤੀ, ਕਿੰਨੀ ਬਾਣੀ ਦੀ ਰਚਨਾ ਕੀਤੀ, ਉਹ ਕੁਐਸਚਨ ਆ ਸਕਦਾ ਹੈਗਾ। ਗੁਰੂ ਅਮਰਦਾਸ ਜੀ ਨਾਲ ਦੇ ਵਿੱਚੋਂ ਵੀ ਆ ਸਕਦਾ ਹੈ, ਜਿਵੇਂ ਲੰਗਰ ਪ੍ਰਥਾ ਦਾ ਉਹਨਾਂ ਨੇ ਕਿਵੇਂ ਵਿਕਾਸ ਕੀਤਾ। ਦੂਸਰਾ ਮੰਜੀ ਪ੍ਰਥਾ ਦਾ ਕਿਵੇਂ ਵਿਕਾਸ ਕੀਤਾ, ਮੰਜੀ ਪ੍ਰਥਾ ਬਾਰੇ ਨੋਟ ਲਿਖੋ, ਠੀਕ ਹੈ, ਇਹਦੇ ਸਿੱਖ ਧਰਮ ਦੇ ਵਿਕਾਸ ਦੇ ਲਈ ਕੀ ਕਾਰਨ, ਕੀ ਪ੍ਰਭਾਵ ਪਏ, ਇਹ ਕੁਐਸਚਨ ਇਹਦੇ ਵਿੱਚੋਂ ਆ ਸਕਦਾ ਹੈਗਾ। ਗੁਰੂ ਰਾਮਦਾਸ ਜੀ ਦੇ ਵਿੱਚੋਂ ਮਸੰਦ ਪ੍ਰਥਾ ਬਾਰੇ ਆ ਸਕਦਾ ਵੀ, ਠੀਕ ਹੈ। ਤੇ ਇਹਨਾਂ ਗੁਰੂ ਸਾਹਿਬਾਨਾਂ ਦੀ ਬਾਣੀ ਬਾਰੇ ਤੁਸੀਂ ਜ਼ਰੂਰ ਪੜ੍ਹਨਾ ਵੀ, ਠੀਕ ਹੈ, ਇਹਨਾਂ ਨੇ ਕਿਹੜੀਆਂ ਕਿਹੜੀਆਂ ਬਾਣੀਆਂ ਦੀ ਰਚਨਾਵਾਂ ਕੀਤੀਆਂ, ਨਾਲ ਨਾਲ ਇਹਨਾਂ ਦੇ ਜਿਹੜੇ ਬੇਟੇ ਬੇਟੀ ਸੀ, ਇਹਨਾਂ ਦੇ ਪੁੱਤਰ ਧੀਆਂ ਬਾਰੇ ਵੀ ਜ਼ਰੂਰ ਪੜ੍ਹਨਾ ਗਾ, ਉਹਨਾਂ ਦੇ ਵਿੱਚ ਵੀ ਕੁਐਸਚਨ ਆ ਸਕਦਾ। ਗੁਰਗੱਦੀ ਪੀਰੀਅਡ ਸਾਰਿਆਂ ਦਾ ਤੁਹਾਨੂੰ ਯਾਦ ਹੋਣਾ ਚਾਹੀਦਾ ਗਾ। ਗੁਰੂ ਅਰਜਨ ਦੇਵ ਜੀ ਦੀ ਜੀ ਅਤੇ ਉਹਨਾਂ ਦੀ ਸ਼ਹੀਦੀ ਬਾਰੇ ਵੀ, ਠੀਕ ਹੈ, ਗੁਰੂ ਅਰਜਨ ਦੇਵ ਜੀ ਦੇ ਸਿੱਖ ਧਰਮ ਦੇ ਵਿੱਚ ਯੋਗਦਾਨ ਬਾਰੇ, ਠੀਕ ਹੈ। ਇਸ ਤੋਂ ਬਾਅਦ ਆਦਿ ਗ੍ਰੰਥ ਸਾਹਿਬ ਬਾਰੇ ਵੀ ਜ਼ਰੂਰ ਪੜ੍ਹਨਾ ਵੀ ਤੁਸੀਂ ਨੇ। ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਲਈ ਕਿਹੜੇ ਕਿਹੜੇ ਕਾਰਨ ਜ਼ਿੰਮੇਵਾਰ ਸੀ, ਠੀਕ ਹੈ, ਉਹਦੇ ਬਾਰੇ ਵੀ ਤੁਸੀਂ ਇਸ ਦੇ ਵਿੱਚੋਂ ਜ਼ਰੂਰ ਪੜ੍ਹਨਾ ਗਾ। 3 ਨੰਬਰ ਦਾ ਜਾਂ 5 ਨੰਬਰ ਦਾ ਕੁਐਸਚਨ ਇਹਦੇ ਵਿੱਚੋਂ ਤੁਹਾਨੂੰ ਆ ਸਕਦਾ ਗਾ। ਇਸ ਤੋਂ ਬਾਅਦ ਵੀ ਗੁਰੂ ਹਰਗੋਬਿੰਦ ਸਾਹਿਬ ਜੀ, ਸਿੱਖ ਧਰਮ ਦੇ ਵਿੱਚ ਪਰਿਵਰਤਨ, ਗੁਰੂ ਹਰਰਾਏ ਜੀ, ਗੁਰੂ ਹਰਕ੍ਰਿਸ਼ਨ ਜੀ। ਗੁਰੂ ਹਰਗੋਬਿੰਦ ਸਾਹਿਬ ਵਾਲੇ ਦੇ ਵਿੱਚ ਜਿਹੜਾ ਕੁਐਸਚਨ ਅਕਸਰ ਪੁੱਛਿਆ ਜਾਂਦਾ ਗਾ ਵੀ, ਉਹ ਪੁੱਛਿਆ ਜਾਂਦਾ ਗਾ ਉਹਨਾਂ ਦੀ ਨਵੀਂ ਨੀਤੀ ਸੰਬੰਧੀ, ਠੀਕ ਹੈ, ਨਵੀਂ ਨੀਤੀ ਅਪਣਾਉਣ ਦੇ ਕਿਹੜੇ ਕਿਹੜੇ ਕਾਰਨ ਸੀ ਜਾਂ ਨਵੀਂ ਨੀਤੀ ਕੀ ਸੀ, ਨਵੀਂ ਨੀਤੀ ਦੇ ਕੀ ਪ੍ਰਭਾਵ ਪਏ, ਇਹ ਕੁਐਸਚਨ ਇਹਦੇ ਵਿੱਚੋਂ ਆ ਸਕਦਾ ਗਾ। ਇਸ ਤੋਂ ਬਾਅਦ ਵੀ ਗੁਰੂ ਹਰਰਾਏ ਜੀ ਬਾਰੇ ਤੇ ਗੁਰੂ ਹਰਕ੍ਰਿਸ਼ਨ ਜੀ ਬਾਰੇ, ਜਾਂ ਜਿਵੇਂ ਬਾਲ ਗੁਰੂ ਕੌਣ ਸਨ, ਗੁਰੂ ਹਰਰਾਏ ਜੀ ਦੇ ਜੀਵਨ ਬਾਰੇ ਲਿਖੋ, ਜਾਂ ਗੁਰੂ ਹਰਰਾਏ ਜੀ ਦੇ ਸਿੱਖ ਧਰਮ ਦੇ ਵਿਕਾਸ ਵਿੱਚ ਕੀ ਯੋਗਦਾਨ ਸੀ, ਇਹੋ ਜਿਹੇ ਕੁਐਸਚਨ ਵੀ ਤੁਹਾਨੂੰ ਇਸ ਪਾਠ ਦੇ ਵਿੱਚ ਪੁੱਛੇ ਜਾ ਸਕਦੇ ਨੇ। ਇਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਬਾਰੇ ਵੀ, ਠੀਕ ਹੈ, ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਬਾਰੇ, ਉਹਨਾਂ ਦੀ ਸ਼ਹੀਦੀ ਲਈ ਕਿਹੜੇ ਕਿਹੜੇ ਕਾਰਨ ਜ਼ਿੰਮੇਵਾਰ ਸੀ। ਦੂਸਰਾ ਵੀ, ਠੀਕ ਹੈ, ਉਹਨਾਂ ਦੀ ਸ਼ਹੀਦੀ ਦਾ ਕੀ ਪ੍ਰਭਾਵ ਪਿਆ, ਇਹ ਆ ਸਕਦਾ ਗਾ ਇਹਦੇ ਵਿੱਚੋਂ।
ਗੁਰੂ ਗੋਬਿੰਦ ਸਿੰਘ ਜੀ, ਹਾਂਜੀ, ਇਹ ਬਹੁਤ ਇੰਪੋਰਟੈਂਟ ਲੈਸਨ ਹੈ ਵੀ, ਕਿਉਂਕਿ ਇਹਦੇ ਵਿੱਚ ਨਕਸ਼ਾ ਵੀ ਸਾਨੂੰ ਆਏਗਾ, ਠੀਕ ਹੈ। ਜਿਹੜਾ ਪਾਰਟ ਏ ਹੈ ਵੀ ਉਹਦੇ ਵਿੱਚ ਦੋ ਹੀ ਨਕਸ਼ੇ ਨੇ ਸਾਡੇ ਕੋਲ, ਇੱਕ ਗੁਰੂ ਗੋਬਿੰਦ ਸਿੰਘ ਜੀ ਤੇ ਦੂਜਾ ਬੰਦਾ ਸਿੰਘ ਬਹਾਦਰ। ਤਾਂ ਇਹ ਦੋਨੋਂ ਨਕਸ਼ੇ ਚੰਗੀ ਤਰ੍ਹਾਂ ਯਾਦ ਕਰ ਲਓ। ਇਹਨਾਂ ਨਾਲ ਰਿਲੇਟਡ ਜਿਹੜੇ ਲੜਾਈਆਂ ਦੇ ਸਥਾਨ ਨੇ ਉਹ ਵੀ ਚੰਗੀ ਤਰ੍ਹਾਂ ਯਾਦ ਕਰ ਲਓ। ਨਕਸ਼ੇ ਨੂੰ ਧਿਆਨ ਨਾਲ ਭਰਨਾ ਸਿੱਖ ਲਓ, ਕਿਉਂਕਿ ਇਹਨਾਂ ਦੇ ਵਿੱਚੋਂ ਤੁਹਾਨੂੰ ਇੱਕ ਆਏਗਾ, ਠੀਕ ਹੈ। 15 ਨੰਬਰ ਦਾ ਨਕਸ਼ਾ ਹੋਏਗਾ, ਵਿੱਚ 5 ਨੰਬਰ ਨਦੀਆਂ ਭਰਨ ਦੇ ਹੋਣਗੇ, 5 ਨੰਬਰ ਸਥਾਨ ਦਰਸਾਉਣ ਦੇ ਹੋਣਗੇ, 5 ਨੰਬਰ ਉਹਨਾਂ ਦੀ ਵਿਆਖਿਆ ਕਰਨ ਦੇ ਹੋਣਗੇ। ਤਾਂ ਗੁਰੂ ਗੋਬਿੰਦ ਸਿੰਘ ਜੀ ਨਾਲ ਰਿਲੇਟਡ ਵੀ ਜਿੰਨੀਆਂ ਵੀ ਲੜਾਈਆਂ ਨੇ ਉਹਨਾਂ ਨੂੰ ਧਿਆਨ ਨਾਲ ਪੜ੍ਹ ਲਿਓ, ਠੀਕ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਸ਼ਖਸੀਅਤ ਬਾਰੇ ਵਿਚਾਰ ਦਿਓ, ਵੱਡਾ ਕੁਐਸਚਨ ਹੈ, ਇਹ ਵੀ ਤੁਹਾਨੂੰ ਪੁੱਛਿਆ ਜਾ ਸਕਦਾ ਗਾ, ਠੀਕ। ਇਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਵੀ, ਠੀਕ ਹੈ, ਇਹ ਵੀ ਬਹੁਤ ਇੱਕ ਕਹਿ ਸਕਦੇ ਹਾਂ ਇੰਪੋਰਟੈਂਟ ਲੈਸਨ ਹੈ ਵੀ, ਇਹਦੇ ਵਿੱਚੋਂ ਵੀ ਤੁਹਾਨੂੰ ਕੁਐਸਚਨ ਪੁੱਛੇ ਜਾ ਸਕਦੇ ਨੇ। ਜਿਵੇਂ ਬੰਦਾ ਸਿੰਘ ਬਹਾਦਰ ਦੇ ਵਿੱਚੋਂ ਇਹਨਾਂ ਦੀਆਂ ਮਹੱਤਵਪੂਰਨ ਜਿਹੜੀਆਂ ਜਿੱਤਾਂ ਨੇ ਉਹਨਾਂ ਬਾਰੇ ਆ ਸਕਦਾ ਗਾ। ਬੰਦਾ ਸਿੰਘ ਬਹਾਦਰ ਦੀ ਸ਼ੁਰੂਆਤੀ ਸਫਲਤਾ ਤੇ ਅੰਤਿਮ ਅਸਫਲਤਾ, ਇਹਦੇ ਬਾਰੇ ਵੀ ਤੁਹਾਨੂੰ ਪੁੱਛਿਆ ਜਾ ਸਕਦਾ ਗਾ, ਠੀਕ ਹੈ। ਜ਼ਰੂਰ ਪੜ੍ਹਨਾ ਗਾ, ਇੰਪੋਰਟੈਂਟ ਹੈ ਲੈਸਨ ਬਹੁਤ ਜ਼ਿਆਦਾ, ਠੀਕ ਹੈ। ਇਹ ਵੀ ਨਕਸ਼ਾ ਆਏਗਾ ਇਹਦਾ ਵੀ, ਇਸ ਕਰਕੇ ਇਹਦੇ ਜਿਹੜੇ ਲੜਾਈਆਂ ਦੇ ਸਥਾਨ ਨੇ ਉਹਨਾਂ ਨੂੰ ਧਿਆਨ ਨਾਲ ਪੜ੍ਹਨਾ ਗਾ, ਠੀਕ ਹੈ, ਤੇ ਨਕਸ਼ੇ ਦੇ ਵਿੱਚ ਭਰਨਾ ਸਿੱਖਣਾ ਗਾ ਉਹਨਾਂ ਨੂੰ। ਹਾਂਜੀ ਪਿਆਰੇ ਵਿਦਿਆਰਥੀ, ਉਸ ਤੋਂ ਬਾਅਦ ਆਪਣੇ ਕੋਲ ਜਿਹੜਾ ਇੰਪੋਰਟੈਂਟ ਲੈਸਨ ਹੈ ਵੀ ਉਹ ਹੈਗਾ ਅਬਦੁਲ ਸਮਦ ਖਾਂ, ਜ਼ਕਰੀਆ ਖਾਂ, ਜਈਆ ਖਾਂ ਤੇ ਮੀਰ ਮੰਨੂ। ਹੁਣ ਇਹਦੇ ਵਿੱਚ ਵੀ ਇਹਨਾਂ ਨੂੰ ਕਿਹੜੀਆਂ-ਕਿਹੜੀਆਂ ਉਪਾਧੀਆਂ ਮਿਲੀਆਂ ਇਹਦੇ ਬਾਰੇ ਪੜ੍ਹਨਾ ਨਾ ਤੁਸੀਂ ਨੇ। ਦੂਸਰਾ, ਇਹਨਾਂ ਦੇ ਸਮੇਂ ਕਿਹੜੇ-ਕਿਹੜੇ ਮਹੱਤਵਪੂਰਨ ਸਿੱਖ ਸੀ ਜਾਂ ਕਹਿ ਸਕਦੇ ਹਾਂ ਸ਼ਖਸੀਅਤ ਸੀ ਜਿਨ੍ਹਾਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਬਾਰੇ ਵੀ ਤੁਸੀਂ ਇਹਦੇ ਵਿੱਚ ਜ਼ਰੂਰ ਪੜ੍ਹਨਾ ਗਾ, ਠੀਕ ਹੈ। ਜਿਵੇਂ ਉਸ ਸਮੇਂ ਮਹੱਤਵਪੂਰਨ ਅਕਾਲੀ ਫੂਲਾ ਸਿੰਘ ਹੋ ਗਏ, ਜੱਸਾ ਸਿੰਘ ਆਹਲੂਵਾਲੀਆ ਹੋ ਗਏ, ਸ਼ਾਮ ਸਿੰਘ ਅਟਾਰੀ ਵਾਲਾ ਹੋ ਗਏ, ਨਵਾਬ ਕਪੂਰ ਸਿੰਘ ਹੋ ਗਏ, ਹਰੀ ਸਿੰਘ ਨਲਵਾ ਹੋ ਗਏ, ਇਹਨਾਂ ਬਾਰੇ ਵੀ ਤੁਸੀਂ ਜ਼ਰੂਰ ਪੜ੍ਹਨਾ ਪਿਆਰੇ ਵਿਦਿਆਰਥੀਓ ਇਸ ਪਾਠ ਦੇ ਵਿੱਚੋਂ। ਦਲ ਖਾਲਸਾ ਦੀ ਉਤਪਤੀ, ਠੀਕ ਹੈ, ਤੇ ਇਹਦੀ ਯੁੱਧ ਪ੍ਰਣਾਲੀ ਬਾਰੇ ਵੀ ਪੜ੍ਹ ਲਿਓ, ਜਿਵੇਂ ਇਹਦੇ ਵਿੱਚ ਗੁਰੀਲਾ ਯੁੱਧ ਨੀਤੀ ਸੀ, ਠੀਕ ਹੈ। ਦਲ ਖਾਲਸਾ ਦੇ ਜਿਹੜੇ ਮਹੱਤਵਪੂਰਨ ਕਹਿ ਸਕਦੇ ਸੀ ਉਹਨਾਂ ਦਾ ਪ੍ਰਬੰਧ ਕਿਹੋ ਜਿਹਾ ਸੀ, ਠੀਕ ਹੈ। ਉਹਨਾਂ ਦੀ ਜਿਹੜੀ ਕੇਂਦਰੀ ਸੰਸਥਾਵਾਂ ਸੀ ਜਿਵੇਂ ਗੁਰਮਤਾ ਸੀ, ਸਰਬੱਤ ਖਾਲਸਾ ਸੀ, ਉਹਦੇ ਬਾਰੇ ਵੀ ਤੁਸੀਂ ਜ਼ਰੂਰ ਪੜ੍ਹਿਓ, ਉਹਦੇ ਵਿੱਚ 5 ਨੰਬਰ ਦਾ ਕੁਐਸਚਨ ਤੁਹਾਨੂੰ ਪੁੱਛਿਆ ਜਾ ਸਕਦਾ ਗਾ। ਹਾਂਜੀ, ਇਸ ਤੋਂ ਬਾਅਦ ਵੀ ਇਹਦੇ ਵਿੱਚ ਸਮਾਜਿਕ ਤੇ ਆਰਥਿਕ ਦਸ਼ਾ ਬਾਰੇ ਥੋੜ੍ਹਾ ਥੋੜ੍ਹਾ ਪੜ੍ਹ ਲਿਓ, ਕਈ ਵਾਰੀ ਛੋਟਾ ਕੁਐਸਚਨ ਪੁੱਛਿਆ ਜਾਂਦਾ ਹੈ। ਅਹਿਮਦ ਸ਼ਾਹ ਅਬਦਾਲੀ, ਇਹਦੇ ਹਮਲਿਆਂ ਬਾਰੇ ਵੀ, ਠੀਕ ਹੈ, ਜ਼ਰੂਰ ਪੜ੍ਹਨਾ ਗਾ ਤੁਸੀਂ ਨੇ। ਦੂਸਰਾ, ਜਿਵੇਂ ਇਹਦੇ ਵਿੱਚ ਕੁਐਸਚਨ ਅਕਸਰ ਪੁੱਛਿਆ ਜਾਂਦਾ ਗਾ, ਸਿੱਖਾਂ ਵਿਰੁੱਧ ਅਹਿਮਦ ਸ਼ਾਹ ਅਬਦਾਲੀ ਦੀ ਅਸਫਲਤਾ ਦੇ ਕਿਹੜੇ-ਕਿਹੜੇ ਕਾਰਨ ਸੀ, ਠੀਕ ਹੈ। ਇਹਦੇ ਵਿੱਚੋਂ ਕੁਐਸਚਨ ਅਕਸਰ ਪੁੱਛਿਆ ਜਾਂਦਾ ਹੁੰਦਾ ਗਾ, ਇਹ ਤੁਸੀਂ ਜ਼ਰੂਰ ਪੜ੍ਹਨਾ ਗਾ ਵੀ ਇਹਦੇ ਵਿੱਚ। ਦੂਸਰਾ, ਇਹਦੇ ਵਿੱਚ ਜਿਵੇਂ ਉਦੋਂ ਪਾਣੀਪਤ ਦੀ ਤੀਸਰੀ ਲੜਾਈ ਸੀ ਉਹਦੇ ਬਾਰੇ ਪੜ੍ਹ ਲਿਓ, ਵੱਡੇ ਘੱਲੂਘਾਰੇ ਬਾਰੇ ਪੜ੍ਹ ਲਿਓ ਇਸ ਪਾਠ ਨੂੰ, ਇਹਦੇ ਵਿੱਚੋਂ ਵੀ ਕੁਐਸਚਨ ਤੁਹਾਨੂੰ ਪੁੱਛਿਆ ਜਾ ਸਕਦਾ, 3 ਨੰਬਰ ਦਾ ਜਾਂ 5 ਨੰਬਰ ਦਾ ਕੁਐਸਚਨ ਤੁਹਾਨੂੰ ਆ ਸਕਦਾ ਹੈਗਾ। ਸਿੱਖ ਮਿਸਲਾਂ ਦੀ ਉਤਪਤੀ ਤੇ ਵਿਕਾਸ ਵੀ, ਠੀਕ ਹੈ, ਕਿਸੇ ਵੀ ਮਹੱਤਵਪੂਰਨ 5 ਜਾਂ 3 ਮਿਸਲਾਂ ਬਾਰੇ ਤੁਹਾਨੂੰ ਪੁੱਛ ਸਕਦਾ ਹੈ, ਮਿਸਲਾਂ ਦੇ ਪ੍ਰਮੁੱਖ ਜਿਹੜੇ ਮੋਢੀ ਨੇ ਉਹਨਾਂ ਬਾਰੇ ਪੁੱਛਿਆ ਜਾ ਸਕਦਾ, ਤੁਹਾਨੂੰ ਜ਼ਰੂਰ ਪੜ੍ਹਨਾ ਗਾ ਇਹ ਵੀ।
ਹਾਂਜੀ ਬੇਟਾ, ਇਹਦੇ ਵਿੱਚ ਜਿਵੇਂ ਕੁਐਸਚਨ ਪੁੱਛੇ ਸਕਦੇ ਨੇ ਵੀ, ਠੀਕ ਹੈ, ਵੀ ਕਿਹੜੀ ਮਿਸਲ ਦਾ ਨੇਤਾ ਕੌਣ ਸੀ ਇਹਦੇ ਬਾਰੇ, ਠੀਕ ਹੈ, ਜਾਂ ਕਮਜ਼ੋਰ ਮਿਸਲਾਂ ਤੇ ਮਹਾਰਾਜਾ ਰਣਜੀਤ ਸਿੰਘ ਨੇ ਕਿਵੇਂ ਕਬਜ਼ਾ ਕੀਤਾ, ਤਾਕਤਵਰ ਦੇ ਨਾਲ ਕਿਵੇਂ ਮਿੱਤਰਤਾ ਕਾਇਮ ਕੀਤੀ, ਉਹ ਕੁਐਸਚਨ ਇਹਦੇ ਵਿੱਚ ਤੁਹਾਨੂੰ ਪੁੱਛਿਆ ਜਾ ਸਕਦਾ ਹੈਗਾ। ਰਣਜੀਤ ਸਿੰਘ ਦਾ ਜੀਵਨ ਤੇ ਜਿੱਤਾਂ ਬਹੁਤ ਇੰਪੋਰਟੈਂਟ ਹੈ ਵੀ ਇਹ ਵੀ ਮਹਾਰਾਜਾ ਰਣਜੀਤ ਸਿੰਘ ਦੀ ਜਿੱਤਾਂ ਬਾਰੇ, ਜਿਹੜੀਆਂ ਮੇਨ ਉਹਨਾਂ ਦੇ ਚਾਰ ਸੂਬੇ ਸੀ, ਹਨਾ, ਤੇ ਉਹਦੇ ਵਿੱਚੋਂ ਜਿਵੇਂ ਅਟਕ ਹੋ ਗਿਆ, ਪਿਸ਼ਾਵਰ ਹੋ ਗਿਆ, ਲਾਹੌਰ ਹੋ ਗਿਆ, ਮੁਲਤਾਨ ਹੋ ਗਿਆ, ਠੀਕ ਹੈ। ਇਹਨਾਂ ਜਿੱਤਾਂ ਬਾਰੇ ਤੁਸੀਂ ਜ਼ਰੂਰ ਪੜ੍ਹਨਾ। ਇਹਦੇ ਵਿੱਚੋਂ 3 ਨੰਬਰ ਦਾ ਜਾਂ 5 ਨੰਬਰ ਦਾ ਕੁਐਸਚਨ ਤੁਹਾਨੂੰ ਜ਼ਰੂਰ ਪੁੱਛਿਆ ਜਾ ਸਕਦਾ ਹੈ, ਠੀਕ ਹੈ। ਦੂਸਰਾ, ਕਿਉਂਕਿ ਇਹ ਨਕਸ਼ਾ ਵੀ ਆਊਗਾ, ਇਸ ਲਈ ਜੇ ਸਾਡੇ ਯਾਦ ਹੋਣਗੀਆਂ ਤਾਂ ਹੀ ਅਸੀਂ ਉੱਥੇ ਦਰਸਾ ਪਾਵਾਂਗੇ। ਇਸ ਤੋਂ ਬਾਅਦ ਆ ਗਿਆ ਪਿਆਰੇ ਵਿਦਿਆਰਥੀਓ ਐਂਗਲੋ ਸਿੱਖ ਯੁੱਧ ਵੀ, ਠੀਕ ਹੈ। ਹੁਣ ਇਹਦੇ ਵਿੱਚ ਕੀ ਹੈਗਾ ਵੀ ਦੋ ਐਂਗਲੋ ਸਿੱਖ ਯੁੱਧ ਸੀ, ਹੈ ਨਾ, ਦੋ। ਇਹਦੇ ਵਿੱਚ ਆਪਾਂ ਜਿਵੇਂ ਦੋਨੋਂ ਐਂਗਲੋ ਸਿੱਖ ਯੁੱਧ ਦੇ ਕਾਰਨਾਂ ਬਾਰੇ ਪੜ੍ਹਨਾ ਗਾ ਵੀ, ਠੀਕ ਹੈ, ਇਹਨਾਂ ਦੇ ਕਾਰਨਾਂ ਬਾਰੇ। ਦੂਸਰਾ ਵੀ ਇਹਨਾਂ ਦੀਆਂ ਘਟਨਾਵਾਂ ਬਾਰੇ ਜ਼ਰੂਰ ਪੜ੍ਹਨਾ ਗਾ, ਠੀਕ ਹੈ, ਕਿਉਂਕਿ ਘਟਨਾਵਾਂ ਦੇ ਵਿੱਚੋਂ ਸਾਨੂੰ ਨਕਸ਼ਾ ਵੀ ਆਏਗਾ। ਕਿਸੇ ਕਿਸੇ ਵੀ ਇੱਕ ਘਟਨਾ ਬਾਰੇ ਛੋਟਾ 3 ਨੰਬਰ ਦਾ ਜਾਂ 5 ਨੰਬਰ ਦਾ ਕੁਐਸਚਨ ਪੁੱਛਿਆ ਜਾ ਸਕਦਾ ਹੈਗਾ। ਇਹ ਜ਼ਰੂਰ ਪੜ੍ਹਨੇ ਨੇ। ਇਹਦੇ ਨਾਲ ਰਿਲੇਟਡ ਜਿੰਨੇ ਵੀ ਨਕਸ਼ੇ ਨੇ ਵੀ, ਉਹ ਮੈਂ ਪਹਿਲਾਂ ਤੁਹਾਨੂੰ ਸਵੇਰੇ ਵੀਡੀਓ ਬਣਾਈ ਸੀ, ਇਸ ਵੀਡੀਓ ਦੇ ਐਂਡ ਤੇ ਵੀ ਮੈਂ ਵੀਡੀਓ ਚਲਾ ਦਾਂਗਾ। ਉਹ ਨਕਸ਼ਿਆਂ ਦੀ ਤੁਸੀਂ ਵਧੀਆ ਢੰਗ ਨਾਲ ਪ੍ਰੈਕਟਿਸ ਕਰ ਸਕਦੇ ਹੋ। ਬਿਲਕੁਲ ਟ੍ਰਿਕਸ ਨਾਲ ਆਪਾਂ ਦੱਸੇ ਨੇ ਤੁਹਾਨੂੰ, ਬਿਲਕੁਲ ਆਸਾਨ ਤਰੀਕੇ ਦੇ ਨਾਲ, ਠੀਕ ਹੈ। ਜਿਵੇਂ ਪਹਿਲੇ ਐਂਗਲੋ ਸਿੱਖ ਯੁੱਧ ਲਈ ਆਪਾਂ ਬਣਾਈ ਸੀ, ਫੌਜੀ ਮੁੰਡਾ ਫੌਜੀ ਬੱਦੋਵਾਲ ਆਇਆ ਸੀ, ਠੀਕ ਹੈ। ਤਾਂ ਇਹ ਬਿਲਕੁਲ ਸੌਖੇ ਤਰੀਕੇ ਨਾਲ ਕਰਵਾਇਆ ਸੀ, ਉਦੋਂ ਤੁਸੀਂ ਜ਼ਰੂਰ ਕਰਨਾ ਬੇਟਾ ਇਹ। ਇਸ ਤੋਂ ਬਾਅਦ ਵੀ ਰਣਜੀਤ ਸਿੰਘ ਦਾ ਸਿਵਲ ਤੇ ਸੈਨਿਕ ਸ਼ਾਸਨ ਪ੍ਰਬੰਧ, ਇਹਦੇ ਬਾਰੇ ਪੜ੍ਹ ਲਿਓ। ਜਿਵੇਂ ਸੈਨਿਕ ਪ੍ਰਬੰਧ ਦੇ ਵਿੱਚ ਕੀ ਕੀ ਸੁਧਾਰ ਕੀਤੇ, ਉਹ ਆ ਸਕਦੇ ਨੇ, ਠੀਕ ਹੈ। ਮਹਾਰਾਜਾ ਰਣਜੀਤ ਸਿੰਘ ਦੀਆਂ ਜਿਹੜੀਆਂ ਤੋਪਾਂ ਬਾਰੇ ਆ ਸਕਦਾ ਵੀ ਕਿਹੜੀਆਂ ਘੋੜਿਆਂ ਰਾਹੀਂ ਖਿੱਚੀਆਂ ਜਾਂਦੀਆਂ ਸੀ, ਕਿਹੜੀਆਂ ਬਲਦਾਂ ਊਠਾਂ ਰਾਹੀਂ ਖਿੱਚੀਆਂ ਜਾਂਦੀਆਂ ਸੀ, ਕਿਹੜੀਆਂ ਹਾਥੀਆਂ ਰਾਹੀਂ ਖਿੱਚੀਆਂ ਜਾਂਦੀਆਂ ਸੀ, ਉਹਦੇ ਬਾਰੇ ਵੀ ਕਈ ਵਾਰੀ ਛੋਟਾ ਕੁਐਸਚਨ ਪੁੱਛਿਆ ਜਾ ਸਕਦਾ ਤੁਹਾਨੂੰ, ਠੀਕ ਹੈ। ਇਹ ਜ਼ਰੂਰ ਪੜ੍ਹਨਾ ਗਾ ਸਾਰੇ ਵਿਦਿਆਰਥੀਆਂ ਨੇ। ਜਿਵੇਂ ਇਹਦੇ ਵਿੱਚ ਦੇਖੋ, ਸੌਰੀ, ਇਹ ਸੰਬੰਧ ਸੀ ਵੀ ਮਹਾਰਾਜਾ ਰਣਜੀਤ ਸਿੰਘ ਵਾਲੇ, ਇੱਥੇ ਮੈਂ ਥੋੜ੍ਹਾ ਜਿਹਾ ਇਹ ਵੀ ਪੜ੍ਹ ਲਿਓ। ਉਹ ਆ ਸੀ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ ਸੀ ਐਂਗਲੋ ਸਿੱਖ ਯੁੱਧਾਂ ਬਾਰੇ, ਠੀਕ ਹੈ। ਤਾਂ ਇਹ ਵੀ ਜਿਹੜੀ ਤੁਹਾਨੂੰ ਦੱਸਿਆ ਵੀ ਇਹ ਕੁਐਸਚਨ ਆ ਸਕਦੇ ਨੇ ਤੁਹਾਨੂੰ, ਇਹਨਾਂ ਬਾਰੇ ਤੁਸੀਂ ਜ਼ਰੂਰ ਪੜ੍ਹਨਾ ਗਾ, ਠੀਕ ਹੈ। ਇਹਨਾਂ ਦੇ ਵਿੱਚੋਂ ਤੁਹਾਨੂੰ 5-5 ਨੰਬਰ ਦੇ ਜਿਹੜੇ ਕੁਐਸਚਨ ਨੇ, ਜਿਹੜੇ ਮੈਂ ਤੁਹਾਨੂੰ ਰਿਪੀਟ ਕੀਤੇ ਨੇ, ਉਹ ਆ ਸਕਦੇ ਨੇ। ਤੁਸੀਂ ਇੱਕ ਵਾਰ ਬੇਸ਼ੱਕ ਵੀਡੀਓ ਨੂੰ ਦੁਬਾਰਾ ਸੁਣ ਲਿਓ, ਕਿਉਂਕਿ ਮੈਂ ਜ਼ਿਆਦਾ ਵੱਡੀ ਵੀਡੀਓ ਨਹੀਂ ਬਣਾਈ ਹੈਗੀ, ਥੋੜ੍ਹਾ ਤੇਜ਼ ਬੋਲਿਆ ਗਾ। ਜਿੱਥੇ ਵੀ ਤੁਹਾਨੂੰ ਲੱਗਦਾ ਨੋਟ ਕਰਨ ਦੀ ਲੋੜ ਹੈਗੀ, ਉੱਥੇ ਵੀਡੀਓ ਰੋਕ ਕੇ ਤੁਸੀਂ ਇਹਨਾਂ ਨੂੰ ਨੋਟ ਕਰਕੇ ਦੇਖ ਸਕਦੇ ਹੋ, ਠੀਕ ਹੈ। ਤਾਂ ਇਹ ਇਸ ਤੋਂ ਬਾਅਦ ਆਪਾਂ ਤਿੰਨ ਤਿੰਨ ਅੰਕਾਂ ਵਾਲੀ ਇੱਕ ਵੀਡੀਓ ਬਣਾਵਾਂਗੇ, ਉਹ ਵੀ ਤੁਸੀਂ ਦੇਖਿਓ ਤੇ ਉਹਨਾਂ ਨੂੰ ਵੀ ਤੁਸੀਂ ਯਾਦ ਕਰ ਲਿਓ, ਠੀਕ ਹੈ ਬੇਟਾ। ਪੇਪਰ ਲਈ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਸ਼ੁਭੇਛਾਵਾਂ, ਬੈਸਟ ਵਿਸ਼, thank you ਬੇਟਾ।